ਨਾਮ ਤੇਰਾ ਗੁਰਪ੍ਰਤ ਸਿੰਘ ਗੁਰਪ੍ਰਤ ਸਿੰਘ ਕਿਹੜੀ ਕਲਾਸ ਚ ਤੁਸੀਂ ਤੀਸਰੀ ਤੇ ਕਿੰਨੀਆਂ ਆਵਾਜ਼ਾਂ ਕੱਢ ਲੈਂਦੇ ਤੁਸੀਂ 15 ਕੱਢ ਕੇ ਵਿਖਾਓ ਫਿਰ ਮਾ ਇਹ ਕਿਹਦੀ ਆਵਾਜ਼ ਆ ਮੈਂ ਮੱਝ ਨਾਲੋਂ ਨਾਲ ਦੱਸੀ ਜਾ ਤੇ ਬਾਅਦ ਚ ਕੱਢੀਆ ਹੁਣ ਮੈਂ ਗਾਂ ਦੀ ਜੀ ਮਾ ਹੁਣ ਮੈਂ ਕੱਢ ਰਿਆਂ ਬੱਕਰੀ ਦੀ ਮਾ ਮਾ ਹੁਣ ਮੈਂ ਕੱਢ ਰਿਆਂ ਬਿੱਲੀ ਦੀ ਮਾ ਮਾ ਹੁਣ ਮੈਂ ਕੱਢ ਰਿਆਂ ਹਾਥੀ ਦੀ ਕਾੜਨੀ ਹੁਣ ਮੈਂ ਕਰ ਰਿਆ ਕੁੱਤੇ ਦੀ ਹੁਣ ਮੈਂ ਕੱਢ ਰਿਆ ਹਾਂ ਚਿੱਤੇ ਕਤੂਰੇ ਦੀ ਹੁਣ ਮੈਂ ਕੱਢ ਰਿਆ ਹਾਂ ਚੀਕਨ ਦੀ ਹੁਣ ਮੈਂ ਕੱਢ ਰਿਆ ਹਾਂ ਕੁੱਪਾ ਹੁਣ ਮੈਂ ਕੱਢ ਰਿਆ ਹਾਂ ਕੋਇਲ ਦੀ ਵਾਡੇ ਆ ਕਹਿ ਜੀ ਜੇ ਫੇਮਸ ਹੋ ਗਏ ਤੇ ਭੇਜੀਏ ਇਹ ਅਹੀ ਕੰਮ ਨਹੀਂ ਨਹੀਂ 15 ਵਜਾਂ ਤੱਕ ਸੀਮਤ ਰਹਿਣਾ ਕਿ ਹੋਰ ਵੀ ਜਨਵਰਾਂ ਦੇ ਕੱਢੇ ਹੋਰ ਵੀ ਜਨਵਰਾਂ ਦੇ ਅੱਛਾ ਜੀ ਕਿਦੇ ਕਿਦੇ ਦੇ ਆਖ ਹੁਣ ਕਿਹੜੇ ਕਿਹੜੇ ਜਨਵਰ ਦੀ ਕੱਢੇਗਾ ਵਾਜ ਹਾਂ ਜੀ ਜੀ 3 ਇਹਦੀ ਹੁੰਦੀ ਹੈ ਨਹੀਂ ਕੱਟੇ ਦੀ ਆਵਾਜ਼ ਕੱਢ ਕੇ ਵਿਖਾ ਦਿਓ ਇਹ ਆ ਪਲਟਾ ਫੇਰੇ ਕਰਾਂ ਚਾਪ ਕੋ ਟਾਪ ਮੈਜ ਚਾਪ ਮਾਜੂ ਦੀ ਆਵਾਜ਼ ਕੱਢ ਦਿਓ ਜੀ ਮਾ ਬੇਟਾ ਸਕੂਲ ਕਿਹੜੇ ਜਾਂਦੇ ਹੋ ਹਰ ਗੁਣ ਪਬਲਿਕ ਸਕੂਲ ਅੱਛਾ ਜੀ ਤੇ ਕਿੰਵੇਂ ਨੰਬਰ ਤੇ ਆਇਆ ਸਵਰਜ ਮਾਚੋਂ ਜੀ ਆ ਸਵਰਜ 3 ਦੇ ਤੇ ਆ ਨਾਲ ਦੇ ਮੁੰਡਿਆਂ ਨੂੰ ਫਿਰ ਰੋਜ਼ ਵਾਜਾ ਕੱਢ ਕੇ ਸੁਣਾਉਂਦੇ ਹੁੰਦੇ ਹਾਂ ਹਾਂ ਜੀ ਠੀਕ ਆ ਜੀ ਧੰਨਵਾਦ ਛੋਟਾ ਬੱਚਾ ਤੁਹਾਡੇ ਕੋਲ ਆ ਜਾਂਦਾ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਇਹ ਜੀ ਬੱਚਾ ਤੇ ਬਹੁਤ ਚੜ੍ਹਦੀ ਕਲਾ ਦਾ ਆ ਜੀ ਤੇ ਛੁੱਟੀਆਂ ਦਾ ਕਰਕੇ ਸਾਡੇ ਕੋਲੇ ਤਕਰੀਬਨ ਹੁਣੇ ਜਦੋਂ ਛੁੱਟੀਆਂ ਉਦੋਂ ਦਾ ਦਿੱਲੀ ਆਉਂਦਾ ਅੱਛਾ ਜੀ ਤੇ ਰੌਣਕਾਂ ਲਾ ਛੱਡਦਾ ਜੀ ਇਹਦੇ ਕੀ ਕਹਿਣੇ ਇਹ ਬੱਚੇ ਦੇ ਠੀਕ ਹੈ ਜੀ ਤੇ ਵੱਡਾ ਹੋ ਕੇ ਵੀ ਇਹਨੂੰ ਕਿਹਾ ਵੀ ਨਾਲ ਇਹ ਵੀ ਕੰਮ ਕਰਨਾ ਤੇ ਨਾਲ ਪੜ੍ਹਾਈ ਬਹੁਤ ਅਤ ਜ਼ਰੂਰੀ ਆ ਠੀਕ ਹੈ ਜੀ ਆਪਾਂ ਜਿੰਨੇ ਚਿਰ ਪੜਾ ਪੜ੍ਹਾਈ ਲਿਖਾਈ ਨੇ ਕਰਾਂਗੇ ਉਹਨਾਂ ਚਿਰ ਕੁਝ ਨਹੀਂ ਹੋਣਾ ਜੀ ਤੇ ਪੜ੍ਹਾਈ ਦੇ ਨਾਲ ਨਾਲ ਤੁਸੀਂ ਆਪਣੀ ਜਿਹੜੀ ਕਲਾ ਆ ਉਹਨੂੰ ਵੀ ਜਾਰੀ ਰੱਖੋ ਬਹੁਤ ਬਹੁਤ ਧੰਨਵਾਦ ਜੀ ਅਗਰ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਮੈਂ ਅਜੇ ਪਿੰਡ ਸਭਰਾ ਤੋਂ ਹੌਲਦਾਰ ਸਰਬਜੀਤ ਸਿੰਘ ਆਰਮੀ ਚ ਆਇਆ ਜੇ ਔਨ ਡਿਊਟੀ ਐ ਇਹ ਬੱਚਾ ਜਿਹੜਾ ਵਾ ਮੇਰੇ ਮਤਲਬ ਛੋਟੇ ਭਰਾ ਦਾ ਵਾ ਤੇ ਜਨਮਰਾਂ ਦੀਆਂ ਇਹ 15 20 ਵਜਾ ਜਿਹੜਾ ਕੱਢ ਲਿੰਦਾ ਤੇ ਪੜਦਾ ਵੀ ਵਧੀਆ ਸਕੂਲੇ ਨਾਲ ਸੇਵਾ ਵੀ ਇੱਥੇ ਬਾਬਾ ਜੀ ਦੇ ਡੇਰੇ ਤੇ ਆ ਕੇ ਕਰਦਾ ਰਹਿੰਦਾ ਤੇ ਨਾਲ ਬਜ਼ੁਰਗਾਂ ਦਾ ਬੱਚਿਆਂ ਦਾ ਜਿਹੜਾ ਵਾ ਇੱਕ ਖੇਚਦਾ ਕੇਂਦਰ ਬਣਿਆ ਹੋਇਆ ਵਾ ਵਧੀਆ ਉਹਨਾਂ ਦਾ ਮਨੋਰੰਜਨ ਵੀ ਕਰਦਾ ਹੈ ਤੇ ਪੜ੍ਹਾਈ ਚ ਵੀ ਚੰਗੀ ਪੜ੍ਹਾਈ ਕਰਦਾ ਵਾ ਤੇ ਅੱਗੇ ਸਾਡਾ ਇਹੋ ਟੀਚਾ ਵੈ ਤੋਂ ਆਪੇ ਚੰਗੀ ਪੜ੍ਹਾਈ ਕਰੇ ਤੇ ਚੰਗੀ ਤਰੱਕੀ ਕਰੇ ਵਧੀਆ ਕਰੇ ਵੈਸੇ ਮੇਰੀ ਕੋਸ਼ਿਸ਼ ਇਹ ਹੋਊਗੀ ਕਿ ਵੀ ਇਹਨੂੰ ਆਰਮੀ ਦੇ ਵਿੱਚ ਹੀ ਸਿਲੈਕਟ ਕਰਾਉਂਗਾ ਮੈਂ ਉਨੇ ਚਿਰ ਤੱਕ ਮੈਂ ਦੁਬਾਰਾ ਸਰਵਿਸ ਕਰਨ ਦਿਆਂਵਾ ਤੇ ਉਸ ਤੋਂ ਬਾਦਰਾ ਆਰਮਨਾਲ ਪ੍ਰਮੋਟ ਹੋ ਜਾਣਾ ਤੇ ਜਿੰਨੇ ਚਿਰ ਨੂੰ ਇਹਨੇ 10th ਜਾਂ +2 ਕਰਨੀ ਹੈ ਤੇ ਫਿਰ ਇਹਨੂੰ ਆਰਮੀ 'ਚ ਹੀ ਸਿਲੈਕਟ ਕਰਵਾਵਾਂਗੇ ਆਪਾਂ ਜੀ ਵਾਗਰ ਜਿਆ ਖਾਲਸਾ ਵਾਗਰ ਕੀ ਪਤ